ਜੇ ਸੋਚ ਹੋਵੇ ਤਾਂ ਆਹ ਵੀਰ ਵਰਗੀ ਸੋਚ ਹੋਵੇ। ਬਾਈ ਨੇ ਜਮਾਂ ਸਿਰਾ ਕਰਾਇਆ ਪਿਆ। ਤੁਸੀਂ ਕਹੋਗੇ ਵੀ ਸਿਰਾ ਕੀ ਕਰਾਇਆ ਪਿਆ, ਵੀ ਸਿਰਾ ਸਿਰਾ ਕਰਨ ਲੱਗ ਗਿਆ, ਵੀ ਦੱਸ ਵੀ ਤਾਂ ਦੇ ਵੀ ਸਿਰਾ ਕੀ ਕਰਾਇਆ ਪਿਆ। ਜਿਹੜੀ ਆਹ ਬਾਈ ਦੀ ਜ਼ਮੀਨ ਆਗੀ, ਇਹਨੇ ਜਦੋਂ ਮਿਣਤੀ ਹੋਈ ਆ ਸੜਕ ਦੀ, ਪਹਿਲਾਂ ਤਾਂ ਇਹਨੇ ਥਾਂ ਛੱਡਿਆ, ਠੀਕ ਆ, ਛੱਡਣਾ ਬਣਦਾ ਵੀ ਆ, ਹਰੇਕ ਭਰਾ ਨੂੰ ਛੱਡਣਾ ਬਣਦਾ। ਜਿਹੜਾ ਸਰਕਾਰੀ ਰਾਹ ਗਾ ਜਾਂ ਕੋਈ ਪਾਹਾ ਜਾਂ ਪਹੀ ਆ, ਉਹ ਜਿੰਨਾ ਹੈਗਾ ਓਨਾ ਉਹ ਛੱਡਣਾ ਚਾਹੀਦਾ। ਤੇ ਇਦੂੰ ਬਾਅਦ ਬਾਈ ਨੇ ਕੀ ਕੀਤਾ? ਪਹਿਲਾਂ ਤਾਂ ਇਹ ਬਾਈ ਨੇ ਮੱਥਾ ਛੱਡਿਆ ਹੋਇਆ ਹੈਗਾ। ਪਿਛਲੇ ਸਾਲ ਅਸੀਂ ਇਹਦੀ ਵੀਡੀਓ ਵੀ ਬਣਾਈ ਸੀ। ਹੋਰਾਂ ਦੇ ਵੀ ਕਿਸਾਨ ਭਰਾਵਾਂ ਦੇ ਖੇਤ ਲੱਗ ਰਹੇ ਨੇ, ਉਹਨਾਂ ਨੇ ਨਹੀਂ ਛੱਡਿਆ, ਇਹ ਵੀਰ ਨੇ ਛੱਡਿਆ। ਇਹ ਬਾਈ ਨੇ ਥਾਂ ਛੱਡਣ ਤੋਂ ਬਾਅਦ ਅਸੀਂ ਪਿਛਲੇ ਸਾਲ ਵੀਡੀਓ ਵੀ ਕਰੀ ਸੀ, ਇਹਨੇ ਫਲਦਾਰ ਬੂਟੇ ਲਾਏ। ਜਿੰਨਾ ਥਾਂ ਛੱਡਿਆ ਉਹਦੇ ਵਿੱਚ ਫਲਦਾਰ ਬੂਟੇ ਲਾਏ ਤੇ ਛਾਂ ਵਾਲੇ ਦਰਖਤ ਲਾਏ। ਕਿੰਨਾ ਵਧੀਆ ਲੱਗ ਰਿਹਾ। ਅਮਰੂਦ ਹੋ ਗਏ ਤੇ ਇੱਧਰ ਤੂਤ ਹੋ ਗਿਆ, ਤੇ ਇਹ ਸਾਰੇ ਇਹਨੇ ਦਰਖਤ ਲਾਏ। ਜਿੰਨਾ ਇਹਦਾ ਮੱਥਾ ਲੱਗਦਾ ਸੀ, ਇਹਨੇ ਸਾਰੇ ਮੱਥੇ ਦੇ ਨਾਲ ਨਾਲ ਫਲਦਾਰ ਬੂਟੇ ਲਾਏ ਵੀ ਜਿਹੜੇ ਰਾਹਗੀਰ ਆਉਣਗੇ, ਆਉਂਦੇ ਜਾਂਦੇ ਉਹ ਫਲ ਖਾ ਸਕਣ। ਅਮਰੂਦ ਲਾਤੇ ਹਨਾ, ਤੇ ਛਾਂ ਵਾਸਤੇ ਤੂਤ ਲਾਤਾ ਵੀ ਜਿਹਨੇ ਛਾਵੇਂ ਖੜਨਾ ਹੋਊਗਾ ਉਹ ਛਾਵੇਂ ਵੀ ਖੜ ਸਕਦਾ। ਤੇ ਬਾਈ ਦੀ ਸਾਨੂੰ ਇਹ ਗੱਲ ਬਹੁਤ ਵਧੀਆ ਲੱਗੀ ਸੀ। ਅਸੀਂ ਪਿਛਲੇ ਸਾਲ ਵੀ ਵੀਡੀਓ ਕੀਤੀ ਸੀ ਤੇ ਬਾਈ ਨੇ ਜਦੋਂ ਦਰਖਤ ਲਾ ਰਿਹਾ ਸੀ ਉਦੋਂ ਵੀ ਵੀਡੀਓ ਕੀਤੀ ਸੀ। ਅੱਜ ਮੈਂ ਲੰਘਿਆ ਜਾ ਰਿਹਾ ਸੀ, ਮੈਂ ਕਿਹਾ ਦੇਖੀਏ ਵੀ ਬਾਈ ਨੇ ਜਿਹੜੇ ਅਮਰੂਦਾਂ ਦੇ ਬੂਟੇ ਜਾਂ ਤੂਤ ਵਗੈਰਾ ਲਾਏ ਸੀ ਵੀ ਉਹ ਚੱਲ ਵੀ ਪਏ ਜਾਂ ਨਾ, ਕਿ ਵੀ ਬਸ ਉਦੋਂ ਇੱਕ ਸ਼ੋਸ਼ੇਬਾਜ਼ੀ ਜਿਹੀ ਕਰਤੀ ਵੀ ਭਾਈ ਮੈਂ ਥਾਂ ਛੱਡਤਾ, ਨਾਲੇ ਬੂਟੇ ਲਾਤੇ। ਮੈਂ ਕਿਹਾ ਅੱਜ ਜਦੋਂ ਮੈਂ ਲੰਘਿਆ ਜਾ ਰਿਹਾ ਸੀ ਤਾਂ ਦੁਬਾਰੇ ਦੇਖਿਆ, ਰੂਹ ਖੁਸ਼ ਹੋ ਗਈ। ਬਾਈ ਦੇ ਬੂਟੇ ਵੀ ਪੂਰੇ ਵਧੀਆ ਚੱਲੇ ਹੋਏ ਨੇ, ਤੁਸੀਂ ਦੇਖ ਰਹੇ ਹੋ ਨਾ। ਤੇ ਥੋੜ੍ਹੀ ਜਿਹੀ ਸਫਾਈ ਕਰਨ ਵਾਲੀ ਆ, ਤੇ ਵੀਰ ਹੁਣ ਜਦੋਂ ਵੀਡੀਓ ਦੇਖੂਗਾ, ਇਸ ਤੋਂ ਬਾਅਦ ਕਰ ਵੀ ਦਊਗਾ। ਤੇ ਬਾਈ ਦੀ ਯਾਰ ਸੋਚ ਬਹੁਤ ਵਧੀਆ ਲੱਗੀ। ਤੇ ਜਿਹੜੇ ਉਹਨੇ ਮਤਲਬ ਕਿ ਇਹ ਹੋਊਗਾ 2 ਕਿੱਲਿਆਂ ਦਾ ਮੱਥਾ ਹੋਊਗਾ, ਬਾਈ ਨੇ ਪਹਿਲਾਂ ਤਾਂ ਥਾਂ ਛੱਡਿਆ, ਫੇਰ ਬੂਟੇ ਲਾਏ, ਤੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਸੀ ਬਾਈ ਨੇ। ਤੇ ਬਾਈ ਨੂੰ ਅਸੀਂ ਵੀ ਦੁਆਵਾਂ ਦੇ ਰਹੇ ਹਾਂ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀ ਇਹ ਬਾਈ ਦਾ ਕੰਮ ਕਿਵੇਂ ਲੱਗਿਆ। ਤੇ ਹੋਰ ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਨਿਮਰਤਾ ਸਹਿਤ ਵੀ ਭਰਾਵੋ, ਜਿਨ੍ਹਾਂ ਦਾ ਵੀ ਤੁਸੀਂ ਕੋਈ ਜਾਂ ਸਰਕਾਰੀ ਰਾਹ ਜਾਂ ਪਾਹਾ ਜਾਂ ਪਹੀ ਆ, ਰੋਕੀ ਵੀ ਆ, ਚੱਲ ਪਹਿਲਾਂ ਜਿਵੇਂ ਵੀ ਹੋ ਗਿਆ ਵੀ ਰੋਕੀ ਵੀ ਆ, ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਆ ਵੀ ਉਹ ਛੱਡ ਦਿਓ। ਕਿਉਂਕਿ ਯਾਰ ਦੇਖੋ, ਆਹ ਮੱਥਾ ਦੇਖ ਲਓ ਇੱਥੋਂ ਕਿੰਨਾ ਚੌੜਾ, ਗਾਹਾਂ ਜਾ ਕੇ ਸੜਕ ਦੇਖ ਲਓ ਨਾ, ਭੋਰਾ ਕੁ ਰਹਿ ਜਾਂਦੇ। ਇੱਥੇ ਦੇਖ ਲਓ ਕਿੰਨਾ ਮੱਥਾ ਹੈਗਾ, ਇੱਥੋਂ ਆਰਾਮ ਨਾਲ ਚੀਜ਼ਾਂ ਕ੍ਰਾਸ ਹੋ ਜਾਂਦੀਆਂ ਨੇ। ਇਹੀ ਚੀਜ਼ ਦਾ ਫਾਇਦਾ ਹੁੰਦਾ ਗਾ। ਤੇ ਜੇ ਸਾਡਾ ਮੈਸੇਜ ਤੇ ਬਾਈ ਦੀ ਇਹ ਸੋਚ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।